ਸਾਹਿਬ ਦੇ ਅਧੀਨ ਆਉਂਦੇ ਪਿੰਡ ਮੁਗਲਾਨੀ ਦੇ ਗਰੀਬ ਪਰਿਵਾਰ ਦੇ ਘਰ ਵਿੱਚ ਗੈਸ ਸਿਲੰਡਰ ਦੀ ਪਾਈਪ ਲੀਕ ਹੋਣ ਕਾਰਨ ਘਰ ਵਿੱਚ ਪਿਆ ਸਾਰਾ ਸਮਾਨ ਸੜ ਕੇ ਹੋਇਆ ਸੁਆਹ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਵਲਜੀਤ ਕੌਰ ਅਤੇ ਹੋਰ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਅਸੀਂ ਆਪਣੇ ਘਰੋਂ ਬਾਹਰ ਮਿਹਨਤ ਮਜ਼ਦੂਰੀ ਕਰਨ ਲਈ ਗਏ ਹੋਏ ਸੀ ਤਾਂ ਅਚਾਨਕ ਘਰ ਵਿੱਚ ਪੇ ਗੈਸ ਸਿਲੰਡਰ ਦੀ ਪਾਈਪ ਲੀਕ ਹੋਣ ਨਾਲ ਘਰ ਵਿੱਚ ਪੇ ਹੋਏ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਪੀੜਤ ਪਰਿਵਾਰ ਨੇ ਸਰਕਾਰ ਅਤੇ ਸਮਾਜ ਸੇਵੀ ਸੰਸਥਾਵਾਂ ਕੋਲੋਂ ਮਦਦ ਦੀ ਮੰਗ ਕੀਤੀ ਹੈ। ਤਰਨਤਾਰਨ ਤੋਂ ਸੋਨੂੰ ਫਤਿਆਬਾਦ ਹਾਂਜੀ ਇਹਨਾਂ ਤੁਹਾਡਾ ਜੀ ਸੇਵਾ ਸਰ ਜੀ ਕਿਹੜਾ ਪਿੰਡ ਹੈ ਜੀ ਸਰਲੇ ਕੀ ਗੱਲ ਬਾਤ ਹੋ ਜਿਹੜਾ ਘਰ ਦਾ ਸਮਾਨ ਸਾਰਾ ਖੜਿਆ ਪਿਆ ਜੀ ਇਹ ਜੀ ਸਿਲੰਡਰ ਦੇ ਨਾਲ ਅਲੱਗ ਅਲੱਗ ਸਾਨੂੰ ਫੋਨ ਕੀਤਾ ਆਣ ਕਹੀ ਸਰਲੇ ਤੋਂ ਪੰਜ ਚਾਰ ਜਣੇ ਆਏ ਆ ਉਹ ਜਿਹਤੋਂ ਇਹਨਾਂ ਦੇ ਹੀ ਬੰਦੇ ਤੋਂ ਜੋਰ ਜਾਣਿਆਂ ਦੇ ਜਾਂ ਹਿਆ ਤੇ ਅੱਧ ਕਿੱਦਾ ਬਾਹਰ ਸਮਾਨ ਸੁੱਟਿਆ ਵਾ ਅੱਧ ਕਿੱਦਾ ਵਿੱਚੇ ਪੜ ਗਿਆ ਸਿਲੰਡਰ ਦੀ ਨਾਲੀ ਨਾਲ ਲੱਗਣਾ ਸਾਰਾ ਨਿਸ਼ਾਨਾ ਹਾਂਜੀ ਉਹਦੇ ਨਾਲ ਦੋ ਵਾਰ ਨੂੰ ਵੇਰ ਸਾਪ ਅੰਦਰ ਹੀ ਤੇ ਉਹ ਜ਼ਾ ਰਹੇ ਨੇ ਨਾਲ ਹੀ ਅਗਲਾ ਦਿਨ ਕੀ ਹੋ ਸੜ ਗਿਆ ਜੀ ਸਾਡੇ ਜਗਦਾ ਜੇ ਫਰੈਜ ਸਾਡੇ ਬਿਸਤਰੇ ਸਾਡੇ ਹੋਰ ਘਰ ਦਾ ਨਿੱਕਾ ਬੋਟਾ ਜਿੰਨਾ ਸਮਾਉਣਾ ਸਾਡਾ ਸਾਰੇ ਬਿਨਾਂ ਪੰਜਾਬ ਸਰਕਾਰਾਂ ਜਾਂ ਦਾਨੀ ਸੱਜਣਾਂ ਉਹਨਾਂ ਨੂੰ ਕੀ ਫੀਡ ਕਰਦੇ ਅਸੀਂ ਇਹਨੇ ਸਾਡੀ ਮਾਤਾ ਕਰੋਂ ਗਰੀਬ ਬੰਦੇ ਰੋਟਾ ਕੌਣ ਖਾਣਗੇ ਅਸਰ ਤੇ ਅਸੀਂ ਦੋ ਕੱਕੇ ਪਤਾ ਨਾ ਰਹਾ ਨਾ ਉਹ ਪਿੰਡ ਦਾ ਮੋਹਤਵਾਰ ਜਾ ਕੇ ਕੋਈ ਆਗੂ ਦੇਖਣ ਆਇਆ ਤੋਕਾ ਕਰਦਾ ਉਹ ਜਿਹੜੇ ਸਾਡੇ ਆਉਂਦਿਆਂ ਨੂੰ ਕੋਈ ਜਦ ਉੱਤੇ ਦੇ ਚਲੇ ਗਏ ਸੀਗੇ ਤੇ ਬਿਸਤੇ ਦੇ ਜਿਹੜੇ ਵਿੱਚ ਤੁਕਦੇ ਉਹ ਹੀ ਆਪ ਆ ਕੇ ਖੜੇ ਇਹ ਨਾਂ ਮੈਂ ਜਿਹੜਾ ਡਾਕਟਰ ਕਿਹੜਾ ਪਿੰਡ ਆਈ ਕਵਲਜੀਤ ਨਾਮ ਮੇਰਾ ਪਿੰਡ ਮਗਲਾਣੀ ਆ ਕੀ ਗੱਲ ਬਾਤ ਹੈ ਜਿਹੜਾ ਸਾਰੇ ਘਰ ਦੇ ਜਿਹੜਾ ਅੱਜ ਲੱਗਿਆ ਸਮਾਰਕ ਲੱਗਾ ਜਾ ਰਿਹਾ ਸਰ ਕੰਮਕਾਰ ਵਾਲੇ ਬੰਦੇ ਆ ਕੰਮ ਕਰਦੇ ਗਏ ਹਾਂ ਤੇ ਸਲੈਂਡ ਦੀ ਨਾਲੀ ਨੂੰ ਅੱਗ ਲੱਗਣ ਦੇ ਨਾਲ ਇਹ ਨਿਸ਼ਕਾਨ ਹੋਇਆ ਸਾਡਾ ਸਾਰਾ ਸਾਰਾ ਹੀ ਸੜ ਗਿਆ ਸਾਰਾ ਹੀ ਕੋਈ ਸਰ ਫਰਿਜ ਫਰੂਜ ਜੋ ਵੀ ਚੀਜ਼ਾਂ ਕਰਦੀਆਂ ਸਾਰਾ ਹੀ ਸਮਾਨ ਸੜ ਗਿਆ ਵਾ ਇੱਕ ਖੋਦ ਪੇਟੀ ਤੱਕਰ ਪੇਟੀ ਦੇ ਵਿੱਚ ਅੱਗ ਚੱਲ ਗਈ ਹੈ ਜੋ ਲੀੜਾ ਕਪੜਾ ਪੇਟੀ ਦੇ ਵਿੱਚ ਉਹ ਵੀ ਸੜ ਗਿਆ ਵਾ ਹੋਰ ਇਸ ਤੋਂ ਲਾਵਾ ਕੀ ਚਲੇ ਇਹ ਤਾਂ ਲਾਵਾ ਸਾਰਾਈ ਕੇ ਘਰ ਦਾ ਜਿੰਨਾ ਟੋਟਲ ਪੱਖੇ ਪੁੱਖੇ ਜੋ ਵੀ ਫਰਿਜ ਜੋ ਲ ਐਲ ਸੀ ਡੀ ਜਾਂ ਜੋ ਵੀ ਆਪੇ ਸਾਰਾ ਕੋਸ਼ਿਸ ਸੜ ਗਿਆ ਵਾ ਕੋਈ ਚੀਜ਼ ਨਹੀਂ ਬਜੀ ਕਿੱਸਾ ਲੱਗੀ ਅੱਗ ਇਹ ਯਾਰ ਸਿਲੰਡਰ ਦੀ ਨਾਲੀ ਦੇ ਨਾਲ ਲੱਗੀ ਆਗਾ ਦੀ ਮੰਗ ਕਰਦੇ ਆਂ ਅਈਏ ਉਹ ਮੰਗ ਕਰਦੇ ਵੀ ਗਰੀਬ ਪਰਿਵਾਰਿਆਂ ਦੇ ਅੜੀ ਦਾ ਪਿਆਲੇ ਹੈਗੇ ਆ ਜੇ ਕੋਈ ਸਾਡੀ ਮਦਦ ਕਰ ਸਕਦਾ ਤੇ ਕਰ ਸਕੇ ਪਰਿਵਾਰ ਚ ਦੋ ਕੱਕੇ ਆ ਤੇ ਘਰ ਵਾਲਾ ਵਾ ਤੇ ਮੈਂ ਆ ਮੈਂ ਤਾਂ ਮੇਰੀ ਕਰਦੇ ਸਾਡੇ ਹਾਂਜੀ ਸਾਰੇ ਦਿਹਾੜੀ ਦੇ ਪਿਆਲੇ ਨੇ